ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਮਾਰਦੇ ਇੱਕ ਨਜ਼ਰ ਅੱਜ ਦੀ ਮੁੱਖ ਸੁਰਖੀਆਂ ਤੇ। ਚੰਡੀਗੜ੍ਹ 'ਚ ਹਰਿਆਣਾ ਵਿਧਾਨ ਸਭਾ ਦੇ ਮੁੱਦੇ ਨੂੰ ਲੈ ਕੇ ਰਾਜਪਾਲ ਨੂੰ ਮਿਲੇ ਪੰਜਾਬ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਭਾਰਤੀ ਸਿੱਖ ਸ਼ਰਧਾਲੂਆਂ ਦੇ ਕੋਲੋਂ ਬੱਸਾਂ ਦਾ ਕਿਰਾਇਆ ਵਸੂਲਣਾ ਮੰਦਭਾਗਾ, ਕੁਲਦੀਪ ਸਿੰਘ ਧਾਲੀਵਾਲ ਨੇ ਜਤਾਈ ਨਾਰਾਜ਼ਗੀ। ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਈਆਂ ਨਤਮਸਤਕ। ਸੰਘਣੀ ਧੁੰਦ ਤੇ ਮੌਸਮ ਖਰਾਬ ਹੋਣ ਕਾਰਨ ਅੰਤਰਰਾਸ਼ਟਰੀ ਉਡਾਣਾਂ ਸਮੇਤ ਕਈ ਘਰੇਲੂ ਉਡਾਣਾਂ ਹੋਈਆਂ ਪ੍ਰਭਾਵਿਤ। ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਤੀ ਗਈ ਵਧਾਈ। ਪੰਜਾਬ ਵਿੱਚ ਸਤਾਰਾਂ ਨਵੰਬਰ ਤੱਕ ਰਹੇਗਾ ਧੁੰਦ ਦਾ ਅਸਰ, ਮੌਸਮ ਵਿਭਾਗ ਦੇ ਵੱਲੋਂ ਜਾਰੀ ਅਲਰਟ। ਜਲੰਧਰ ਦੇ ਨਿਊ ਜਵਾਹਰ ਨਗਰ ਦੇ ਵਿੱਚ ਕੋਠੀ 'ਚ ਅੱਗ ਲੱਗਣ ਨਾਲ ਮੈਡੀਕਲ ਸਟੋਰ ਦੇ ਮਾਲਕ ਦੀ ਹੋਈ ਮੌਤ, ਪਤਨੀ ਦੀ ਹਾਲਤ ਗੰਭੀਰ। ਪਰਮਿਟ ਇੰਗਲੈਂਡ ਭੇਜਣ ਦਾ ਝਾਂਸਾ ਦੇ ਕੇ ਠੱਗੇ ਵੀਹ ਲੱਖ, ਪੜਤਾਲ ਤੋਂ ਬਾਅਦ ਪਤੀ ਪਤਨੀ ਸਮੇਤ ਤਿੰਨ ਖਿਲਾਫ ਕੇਸ ਦਰਜ। ਸਤਾਈ ਮਾਮਲੇ ਦਰਜ ਹੋਣ ਦੀ ਗੱਲ ਆਖ ਕੇ ਮਰਚੈਂਟ ਨੇਵੀ ਨੇ ਸਾਬਕਾ ਇੰਜੀਨੀਅਰ ਨੂੰ ਬਣਾਇਆ ਠੱਗੀ ਦਾ ਸ਼ਿਕਾਰ। ਤਰਨਤਾਰਨ ਦੇ ਪਿੰਡ ਬੋਪਾਰਾਏ ਕੋਲ ਟਰੈਕਟਰ ਨੇ ਮਾਰੀ ਬੁਲਟ ਮੋਟਰਸਾਈਕਲ ਨੂੰ ਟੱਕਰ। ਲੁਧਿਆਣਾ ਵਿਖੇ ਸੋਨੇ ਦੀਆਂ ਚੂੜੀਆਂ ਦੀ ਜਗ੍ਹਾ ਰੱਖੀਆਂ ਨਕਲੀ ਚੂੜੀਆਂ, ਬਜ਼ੁਰਗ ਮਾਂ ਦੀ ਸ਼ਿਕਾਇਤ ਤੇ ਪੁੱਤਰ ਖਿਲਾਫ ਕੇਸ ਦਰਜ। ਗੈਂਗਸਟਰ ਅਰਸ਼ ਡੱਲਾ ਦਾ ਮੁਕੱਦਮਾ ਨਹੀਂ ਕੀਤਾ ਜਾਵੇਗਾ ਜਨਤਕ, ਓਨਟਾਰੀਓ ਅਦਾਲਤ ਨੇ ਦਿੱਤੇ ਹੁਕਮ। ਪ੍ਰਵਾਸੀਆਂ ਦੇ ਵੱਲੋਂ ਨੌਜਵਾਨ ਦਾ ਕਤਲ ਮਾਮਲੇ 'ਚ ਪਰਿਵਾਰ ਤੇ ਪਿੰਡ ਵਾਸੀਆਂ ਨੇ ਲਗਾਇਆ ਧਰਨਾ। ਪੰਜਾਬੀ ਭਾਈਚਾਰੇ ਲਈ ਮਾਣ ਵਾਲੀ ਖਬਰ, ਪੰਜਾਬੀ ਮੂਲ ਦੇ ਵਿਧਾਇਕ ਮਿੰਟੂ ਸੰਧੂ ਮਨੀਟੋਬਾ ਸਰਕਾਰ 'ਚ ਬਣੇ ਕੈਬਨਿਟ ਮੰਤਰੀ। ਕੈਨੇਡਾ ਨੇ ਵਾਂਟਡ ਆਰੋਪੀ ਦੀਪ ਸਿੰਘ ਸਿੱਧੂ ਨੂੰ ਨਿਰਦੋਸ਼ ਐਲਾਨਿਆ, ਸਾਰੇ ਅੱਤਵਾਦ ਦੇ ਦੋਸ਼ਾਂ ਨੂੰ ਕੀਤਾ ਗਿਆ ਰੱਦ। ਯਸ਼ਸਵੀ, ਵਿਰਾਟ ਤੇ ਪੰਤ ਹੋਏ ਇੰਟਰਾ ਸਕੁਐਡ ਮੈਚ ਵਿੱਚ ਫਲਾਪ। ਪਰਥ ਟੈਸਟ ਤੋਂ ਪਹਿਲਾਂ ਟੀਮ ਇੰਡੀਆ ਦੀ ਵਧੀ ਸਿਰਦਰਦੀ। ਵਰਕ ਪਰਮਿਟ ਤੇ ਇੰਗਲੈਂਡ ਭੇਜਣ ਦਾ ਝਾਂਸਾ ਦੇ ਕੇ ਠੱਗੇ ਵੀਹ ਲੱਖ, ਪੜਤਾਲ ਤੋਂ ਬਾਅਦ ਪਤੀ ਪਤਨੀ ਸਮੇਤ ਤਿੰਨ ਖਿਲਾਫ ਕੇਸ ਦਰਜ। ਦਿੱਲੀ 'ਚ ਪ੍ਰਦੂਸ਼ਣ ਕਾਰਨ ਅਗਲੇ ਹੁਕਮਾਂ ਤੱਕ ਆਨਲਾਈਨ ਹੋਣਗੀਆਂ ਪ੍ਰਾਇਮਰੀ ਸਕੂਲਾਂ ਦੀਆਂ ਕਲਾਸਾਂ, ਦਿੱਲੀ ਮੈਟਰੋ ਨੇ ਵੀ ਕੀਤਾ ਵੱਡਾ ਐਲਾਨ। ਲਾਈਵ ਟੀਵੀ ਤੇ ਵਿਅਕਤੀ ਨੇ ਕੁਹਾੜੀ ਨਾਲ ਕੀਤਾ ਸੀ ਹਮਲਾ, ਟਰੰਪ ਨੇ ਉਸੇ ਨੂੰ ਹੀ ਚੁਣਿਆ ਰੱਖਿਆ ਮੰਤਰੀ। ਸੇਵਾਮੁਕਤ ਇੰਜੀਨੀਅਰ ਨੂੰ ਡਿਜੀਟਲ ਅਰੈਸਟ ਕਰਕੇ ਠੱਗੇ ਦਸ ਕਰੋੜ, ਅੱਠ ਘੰਟੇ ਤੱਕ ਰੱਖਿਆ ਡਿਜੀਟਲ ਅਰੈਸਟ। ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ News.